ਤਰਨ ਤਾਰਨ ਰੋਡ ਵਿਖੇ ਬਿਕਰਮ ਸਿੰਘ ਮਜੀਠੀਆ ਤੇ ਅਨਿਲ ਜੋਸ਼ੀ ਵੱਲੋਂ ਰੈਲੀ ਕੀਤੀ ਗਈ। ਇਸ ਮੌਕੇ ਇੰਦਰਜੀਤ ਸਿੰਘ ਪੰਡੋਰੀ ਸਮੇਤ ਵੱਡੀ ਗਿਣਤੀ ਵਿੱਚ ਲੋਕ ਹਾਜ਼ਰ ਸਨ।
ਭਾਈ, ਇਹ ਜਿੱਤ ਹਾਰ ਕਿਸੇ ਹੋਰ ਦੀ ਨਹੀਂ। ਫੈਸਲਾ ਚੰਗਾ ਹੋਇਆ ਤੇ ਜਿੱਤ ਵੀ ਤੁਹਾਡੀ, ਤੇ ਫੈਸਲਾ ਮਾੜਾ ਹੋਇਆ ਤੇ ਹਾਰ ਵੀ ਤੁਹਾਡੀ। ਇਹ ਤੋਂ ਵਧੀਆ ਕਾਬਲ ਵਕੀਲ ਨਹੀਂ। ਸਾਡੇ ਵੀ ਇੱਕ ਜ਼ਮਾਨੇ 'ਚ ਵਖਰੇਵੇਂ ਹੋ ਜਾਂਦੇ ਸਨ, ਮਗਰ ਮੈਂ ਇਹਦੀ ਕੰਮ ਦੀ ਕਦਰ ਕਰਦਾ ਹੁੰਦਾ ਸੀ ਕਿ ਜਿਸ ਤਰੀਕੇ ਨਾਲ ਆਪਦੇ ਵਰਕਰ ਪਿੱਛੇ ਔਰ ਜਿਸ ਤਰੀਕੇ ਨਾਲ ਗੁਰੂ ਰਾਮਦਾਸ ਮਹਾਰਾਜ ਦੀ ਧਰਤੀ ਨੂੰ ਇਹ ਸਮਰਪਿਤ ਸੀ ਮੇਰਾ ਵੀਰ ਜੋਸ਼ੀ, ਤੁਹਾਨੂੰ ਇਹ ਤੋਂ ਵਧੀਆ ਵਕੀਲ ਨਹੀਂ ਮਿਲਣਾ, ਇਹ ਤੋਂ ਵਧੀਆ ਸੇਵਾਦਾਰ ਨਹੀਂ ਮਿਲਣਾ।
9 ਵਜੇ ਧਰਨਾ ਦਿੱਤਾ, ਕਾਰਪੋਰੇਸ਼ਨ ਸ਼ਰਮ ਆਉਣੀ ਚਾਹੀਦੀ ਆ। ਤੂੰ 10 ਸਾਲ ਲੋਕਾਂ 'ਚ ਨਹੀਂ ਗਿਆ, ਗੰਦਾ ਪਾਣੀ ਸੀਵਰੇਜ ਦਾ ਪੈਂਦੇ ਸੀ, ਲੋਕਾਂ ਨੂੰ ਚਿਕਨਗੁਨੀਆ ਹੋ ਗਿਆ, ਹੱਥ ਪੈਰ ਵਿੰਗੇ ਹੋ ਗਏ, ਲਿਵਰ ਡੈਮੇਜ ਹੋ ਗਏ, ਕਾਲਾ ਪੀਲੀਆ ਹੋ ਗਿਆ, ਲੋਕਾਂ ਨੇ ਧੱਕੇ ਮਾਰੇ, ਗਾਲਾਂ ਕੱਢੀਆਂ ਕੱਲ। ਤੇ ਅੱਜ 9 ਵਜੇ ਮੈਂ ਧਰਨਾ ਦਿੱਤਾ। ਮੈਂ ਕਿਹਾ ਸ਼ਰਮ ਦੀ ਗੱਲ ਆ, ਵੋਟਾਂ ਕਰਕੇ ਧਰਨਾ, ਕਿਸੇ ਦੇ ਭਲੇ ਕਰਕੇ ਨਹੀਂ ਗਏ ਕਦੇ, ਮੁੜ ਕੇ ਨਹੀਂ ਆਏ। ਇਸ ਕਰਕੇ ਇੱਕ ਨੰਬਰ ਦੇ ਉੱਤੇ ਆਪਣਾ ਨਿਸ਼ਾਨ ਆ ਤੱਕੜੀ ਦਾ, ਇੱਕ ਨੰਬਰ ਤੇ ਬਾਬੇ ਨੇ ਨਿਸ਼ਾਨ ਲੈਣ ਦਾ।